السلام علیکم امید کانیا سے ٹھیک ٹھاک ہے یہ دن آدھے چار دی کلاس ہو گئے سن سنگھ مسکین جی آج جی کتھا بہت ہی شاندار تے بہت ہی ودی ہے خیر آپ جلدی دی دیوی ہتا تھے باج کانیا سے غالبات تکتے شروع کرنے پر سارے ویڈا پر مانگی بیمتی ہیں کہ سارے چینل لائک سبسکرائب تے شیئر کر دیتے تے آپ جلدی جلدی کتھا ہری چند ہڈورا خودی فوج نے ہماچل پردیش دیگل بھنگانی دی ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੇਰ ਲਿਆ ਬਾਈਦਾਰ ਦੀ ਸੈਨਾ ਚਾਰੋਂ ਪਾਸੇ ਹਜ਼ਾਰਾਂ ਸਿਪਾਹੀਏ ਵਿਚਕਾਰ ਧੰਨ ਗੁਰੂ ਗੋਬਿੰਦ ਸਿੰਘ ਤੇ 2-4 ਉਹਨਾਂ ਨਾਲ ਸਿੰਘ ਮਹਾਰਾਜ ਚਾਰੋਂ ਪਾਸੇ ਦੇਖਦੇ ਨੂੰ ਫੌਜੀ ਫੌਜ ਬਾਈਦਾਰ ਦੀ ਫੌਜ ਦੇ ਵਿੱਚ ਮੁਗਲ ਸੈਨਾ ਵੀ ਸੀ ਔਰੰਗਜ਼ੇਬ ਦੇ ਇਹ ਸਾਰਾ سلسلہ ਮਹਾਰਾਜ ਨੇ ਦੇਖਿਆ ਹਰੀ ਚੰਦ ਹਡੂਰਾ ਲਲਕਾਰਦਾ ਹੋਇਆ ਅੱਗੇ ਆਇਆ ਬਈ ਅੱਜ ਅਸੀਂ ਦੇਖਣਾ ਹੈ بڑی ਸੂਰਬੀਰਤਾ ਨੂੰ ਤੁਸੀਂ ਕਿੱਥੇ ਜਾ ਸਕਦੇ ਅੱਜ ਤੁਸੀਂ ਸਾਡੀ ਮੁੱਠੀ ਦੇ ਚ ਤੁਸੀਂ ਜਾ ਤੈ ਕਿਧਰੇ ਨਹੀਂ ਸਕਦੇ ਪਰ ਫਿਰ ਵੀ ਅਸੀਂ ਤੁਹਾਡਾ ਜੋਹਰ ਦੇਖਣਾ ਹੈ ਸੁਣਿਆ ਤੁਹਾਡਾ ਨਿਸ਼ਾਨਾ ਕਦੀ ਖਤਾ ਨਹੀਂ ਜਾਂਦਾ ਤੁਸੀਂ ਸਾਡੇ ਕਬਜ਼ੇ ਚ ਜਾਤੇ ਸਕਦੇ ਨਹੀਂ ਪਰ ਤੁਹਾਡਾ ਜੋਹਰ ਦੇਖਣਾ ਹੈ ਵੀ ਸਹੀ ਕਿ ਨਹੀਂ ਅਰੀ ਚੰਦ ਹਡੂਰਾ ਕਹਿੰਦਾ ਤੁਸੀਂ ਵਾਰ ਕਰੋ ਪਹਿਲੇ ਮੇਰੇ ਤੇ ਫਿਰ ਮੈਂ ਵਾਰ ਕਰਾਂਗਾ ਤੀਰ ਦਾ ਦੇਖਦੇ ਆ ਕਿਦਾ تیر ਨਿਸ਼ਾਨੇ ਤੇ ਲੱਗਦਾ ਹੈ ਹਰੀचंद ਹੜੂਰੇ ਨੇ ਢਾਲ ਬੰਨ੍ਹੇ ਹੋਈ ਸੀ ਛਾਤੀ ਤੇ ਜਿਹਨੂੰ ਸੰਜੋਗ ਕਹਿੰਦੇ ਨੇ ਲੋਹੇ ਦੇ ਵਸਤਰ ਸਿਰ ਤੇ ਵੀ ਲੋਹੇ ਦਾ ਟੋਪ ਰੱਖਿਆ ਹੋਇਆ ਉਸ ਜ਼ਮਾਨੇ ਦੇ ਫੌਜੀ ਰਖਦੇ ਸਨ ਆਪਣੇ ਬਚਾਅ ਦਾ ਪੂਰਾ ਸਾਧਨ ਇਸ ਸਤਿਗੁਰੂ ਤੇਵੇਂ ਮੌਜ ਵਿੱਚ ਆ ਰਹੇ ਸਨ ਗਹਿਰਾ ਪਾਣੇ ਇਹ ਸਭ ਕੁਝ ਵੇਖਿਆ ਤੇ ਗਹਿਰਾ ਪਾ ਲਿਆ ਤੇ ਸਾਡੀ ਪਕੜ ਦੇ ਚ ਨੇ ਮਹਾਰਾਜ ਨੂੰ ਇਹ ਹਰੀ ਚੰਦ ਕਹਿੰਦਾ ਹੈ ਚਲਾਓ تیر ਸਤਿਗੁਰੂ ਕਹਿੰਦੇ ਨੇ ਜੇ ਫਕੀਰ ਦੀ ਫਕੀਰੀ ਸ਼ਾਂਤੀ ਦੇ ਸਾਗਰ ਦੇ ਵਿੱਚ ਵਿਸ਼ਰਾਮ ਕਰ ਰਹੀ ਹੈ ਹਰੀ ਚੰਦ ਤੋਂ تیر ਚਲਾ ਅਜੀ ਫਕੀਰ ਜੋਸ਼ ਦੇ ਚ ਨਹੀਂ ਆਇਆ ਕੀ ਹੋਇਆ ਤੁਸੀਂ ਗਹਿਰਾ ਪਾ ਲਿਆ ਕੀ ਹੋਇਆ ਹਜ਼ਾਰਾਂ ਦਾ ਇਕੱਠ ਹੈ ਤੁਹਾਡਾ ਅਸੀਂ ਦੋ ਚਾਰ ਕੀ ਹੋਇਆ ਤੁਹਾਡੇ ਕੋਲ ਹਾਥੀ ਘੋੜੇ ਸਾਰਾ ਸਾਜ਼ੋ ਸਮਾਨ ਸ਼ਸਤਰ ਵਸਤਰ ਹੈ ਇਸ ਵਕਤ ਸਾਡੇ ਕੋਲ ਕੁਝ ਨਹੀਂ ਕੋਈ ਗੱਲ ਨਹੀਂ ਫਕੀਰ ਅਜੇ ਸ਼ਾਂਤੀ ਦੇ ਸਾਗਰ ਦੇ ਚ ਬੈਠਾ ਹੈ ਤੋਂ ਤੀਰ ਚਲਾ ਹਰੀ ਚੰਦਨਦਰੋਂ ਖੁਸ਼ ਹੋ ਗਿਆ ਕੋਈ ਹੁਣ ਇੰਜ ਨਹੀਂ ਆਖੇਗਾ ਨਿਹੱਥੇ ਤੇ ਤੀਰ ਚਲਾਇਆ ਔਰ ਇਹ ਚੰਗਾ ਮੌਕਾ ਦੇ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਪਰ ਅੰਦਰੋਂ ਕਹਿੰਦਾ ਹੈ ਨੀਤੀ ਦੇ ਪੰਡਿਤ ਨਹੀਂ ਨੇ ਰਾਜਨੇਤਿਕ ਨਹੀਂ ਨੇ ਕਿਉਂਕਿ ਰਾਜਨੇਤਿਕ ਕਤਈ ਕਿਸੇ ਨੂੰ ਮੌਕਾ ਨਹੀਂ ਦਿੰਦਾ ਹਰੀਚੰਦ ਅਗਰ ਮੌਕਾ ਦੇ ਰਿਆ ਸੀ ਉਹਨੇ ਸੰਜੋ ਪਹਿਨੀ ਹੋਈ ਸੀ ਉਹਨੇ ਲੋਹੇ ਦੇ ਕਪੜੇ ਪਹਿਨੇ ਹੋਏ ਸਨ ਢਾਲ ਵੀ ਸੀਨੇ ਤੇ ਬੰਨੀ ਹੋਈ ਸੀ ਉਹਨੂੰ ਪਤਾ ਸੀ ਤੀਰ ਨੇ ਮੇਰਾ ਕੁਝ ਨਹੀਂ ਵਿਗਾੜਨਾ ਸਤਿਗੁਰੂ ਕਹਿਣ ਲੱਗੇ ਤੂੰ ਤੀਰ ਚਲਾ ਦਸਮ ਗ੍ਰੰਥ ਦੇ ਇਹ ਗੋਲ ਨੇ ਹਰੀਚੰਦ ਕੋਪੇਓ ਸਮਾਣੰ ਸਵਾਰੰ ਬੜਾ ਕਰੋਧ ਦੇ ਚਾਇਆ ਹਰੀ ਚੰਦ ਜੋਸ਼ ਦੇ ਚਾਇਆ ਉਹਨੇ ਥੀਰ ਪੱਥੇ ਚੋਂ ਕਢਿਆ ਨਿਸ਼ਾਣਹ ਮਹਾਰਾਜ ਦੇ ਛੇਨੇ ਲਾਇਆ ਐਸਾ ਹੋਇਆ ਉਤੇਰਾ ਸਿਰ ਦੇ ਉੱਪਰੋਂ ਲੰਘ ਗਿਆ ਲੱਗਿਆ ਅਰੀ ਚੰਦ ਕੋਪਿਓ ਕਮਾਣੇ ਸਵਾਰ। ਪ੍ਰਥਮ ਬਾਜੀੰ ਤਾਣ ਬਾਣੰ ਪ੍ਰਹਾਰੰ। ਉਹਨੇ ਬਾਥੇ ਦੇ ਚੋਂ ਤੀਰ ਕਢਿਆ ਖਿੱਚ ਕੇ ਮਾਰੇ। ਉਸ ਤੀਰ ਨੇ ਪ੍ਰਹਾਰ ਨਹੀਂ ਕੀਤਾ ਨਹੀਂ ਲੱਗੇ। ਪਰ ਆਬ ਸੁਣ ਕੇ ਹੈਰਾਨ ਹੋਵੋਗੇ ਮਹਾਰਾਜ ਜੋ ਕੁਛ ਥੇ ਪਹਿਲੇ ਵਾਕਿਜ ਕਹਿ ਰਹੇ ਨੇ ਉਹਨੇ ਛਾਤੀ ਦਾ ਨਿਸ਼ਾਨਾ ਬਣਾਉਂਦਿਆਂ ਬਣਾਉਂਦਿਆਂ ਇੱਕਦਮ ਘੋੜੇ ਦਾ ਨਿਸ਼ਾਨਾ ਬਣਾਇਆ ਵੀ ਚਲੋ ਛਾਤੀ ਤੋਂ ਤੀਰ ਖਦਾ ਵੀ ਜਾ ਸਕਦਾ ਹੈ ਇਤਨਾ ਲੰਬਾ ਚੌੜਾ ਇਹ ਘੋੜਾ ਇਹਨੂੰ ਖਤਮ ਕਰੀਏ ਸੁਣਿਆ ਇਹ ਘੋੜਾ ਪਹਾੜਾਂ ਤੋਂ ਵੀ ਨਸ ਜਾਂਦਾ ਹੈ ਇਥੇ ਪੰਛੀਆਂ ਦੀ ਤਨਾ ਉੱਡ ਕੇ ਵੱਜ ਜਾਂਦਾ ਹੈ ਇਨੂੰ ਪਹਿਲੇ ਮਾਰੀਏ ਇਸ ਘੋੜੇ ਨੂੰ ਪਹਿਲੇ ਖਤਮ ਕਰੀਏ ਇਹ ਸਾਰੀ ਕਥਾ ਇੰਜ ਲਿਖੀ ਹੋਈ ਹੈ ਪਰ ਉਹ تیر ਨਾ ਸਤਗੁਰੂ ਨੂੰ ਲਗਿਆ ਨਾ ਘੋੜੇ ਨੂੰ ਇਹ ਹਰੀਚੰਦ ਹੁਣ ਸੋਚਦਾ ਹੈ ਹੁਣ ਮੈਨੂੰ ਮੌਕਾ ਦੇਣਾ ਪਏਗਾ ਗੁਰੂ ਗੋਬਿੰਦ ਸਿੰਘ ਨੂੰ ਓਕੇ ਇਸ ਤਰ੍ਹਾਂ ਹੀ ਆਉਂਦਾ ਹੈ ਉਹਨਾਂ ਨੇ ਪਹਿਲੇ ਮੈਨੂੰ ਮੌਕਾ ਦਿੱਤਾ ਹੈ تیر ਚਲਾਣ ਦਾ ਹੁਣ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਹੈ ਤੋ ਹਰੀ ਚੰਦ ਕਹਿੰਦੇ ਨੇ ਹੁਣ ਤੁਸੀਂ ਤੀਰ ਚਲਾਓ ਮਹਾਰਾਜ ਕਹਿੰਦੇ ਨੇ ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਅਜੇ ਵੀ ਸ਼ਾਂਤ ਸਾਗਰ ਦੇ ਵਿੱਚ ਅਨੰਦਿਤ ਹੈ ਤੂੰ ਇੱਕ ਤੀਰ ਹੋਰ ਚਲਾ ਹੰਦਰੋਂ ਖੁਸ਼ ਹੋਇਆ ਹੈ ਹਰੀ ਚੰਦ ਇਹ ਤੇ ਬਿਲਕੁਲ ਰਾਜਨੀਤੀ ਨਹੀਂ ਜਾਣਦਾ ਵਾ ਕਈ ਫਕੀਰ ਦੇ ਫਕੀਰ ਨੇ ਇਹ ਤੇ ਬਿਲਕੁਲ ਰਾਜਨੀਤੀ ਦੇ ਪੰਡਤ ਨਹੀਂ ਨੇ ਕੁਝ ਵੀ ਨਹੀਂ ਜਾਣਦੇ ਦੁਸ਼ਮਣ ਨੂੰ ਦੁਬਾਰਾ ਮੌਕਾ ਦੇ ਰਹੇ ਮੈਂ ਤੇ ਘੋੜੇ ਨੂੰ ਖਤਮ ਕਰਨ ਦੀ ਸੋਚੀ ਸੀ ਕਿਦਰੇ ਜਾ ਨਾ ਸਕਣ ਸਾਡੀ ਪਕੜ 'ਚ ਇਹ ਫਿਰ ਦੁਬਾਰਾ ਮੈਨੂੰ ਮੌਕਾ ਦੇ ਰਹੇ ਨੇ ਮਹਾਰਾਜ ਕੰਨ ਨੇ ਦੁਤੀਏ ਤਾਕ ਕੇ ਤੀਰ ਮੋਖੋ ਚਲਾਇਓ ਰਖਿਓ ਦੇਵ ਮੈਂ ਕਾ ਨ ਛੁਏ ਕੈ ਸਦਾਯੋ ਉਸ ਅਕਾਲ ਪੁਰਖ ਨੇ ਮੇਰੀ ਐਸੀ ਰਕਸ਼ਾ ਕੀਤੀ ਉਹ ਤੀਰ ਮੇਰੇ ਕੰਨਾਂ ਨੂੰ ਛੂਕੇ ਲੰਗੇ ਸਤਿਗੁਰ ਇੰਜ ਕਹਿੰਦੇ ਨਿਸ਼ਾਨਾ ਤੇ ਬਣਾਇਆ ਉਸ ਨੇ ਸੀਨੇ ਛਾਤੀ ਦਾ ਪਰ ਤੀਰ ਕੰਨਾਂ ਨੂੰ ਛੂਕੇ ਲੰਗੇ ਦੁਤੀਏ ਤਾਕ ਕੇ ਇਸੇ ਮੌਕਾ ਕੁ بادشاہੀ ਦਸਵੇਂ ਬਚਤਰਨਾਟਕ ਦੁਤੀਏ ਤਾਕ ਕੇ تیر ਮੌਖੋ ਚਲਾਇਓ ਰਖਿਓ ਦੇਵ ਮੈਂ ਕਾ ਨ ਛਏ ਕੇ ਸਿਦਾਇਓ تیر ਲੰਘਿਆ ਲਗਿਆ ਹੀ ਨਹੀਂ ਅੰਦਰੋਂ ਤੇ ਬੜਾ ਸ਼ਰਮਸਾਰ ਹੋਇਆ ਹਰੀ ਜੰਨ ਭਈ ਮੈਂ ਆਪਣੇ ਆਪ ਨੂੰ ਇਤਨਾ ਨਿਸ਼ਾਣੇ ਬਾਜ਼ ਕਹਿ ਰਿਹਾ ਸੀ ਦੂਜਾ ਨਿਸ਼ਾਣਾ ਵੀ ਖਤਾ ਗਿਆ ਪਹਿਲਾ ਘੋੜੇ ਨੂੰ ਨਹੀਂ ਲੱਗਿਆ ਤੇ ਦੂਜਾ ਸਤਗੁਰੂ ਨੂੰ ਨਹੀਂ ਲੱਗੇ ਤੇ ਹੁਣ ਤੇ ਗੁਰੂ ਗੋਬਿੰਦ ਸਿੰਘ ਆਪਣਾ ਧਨਸ਼ਬਾਨ ਸੰਭਾਲਣ ਗਏ ਸੁਣਿਆ ਬੜੇ ਨਿਸ਼ਾਨਚੀਲੇ ਹਰੀ ਚੰਦ ਕਹਿੰਦਾ ਹੈ ਮਹਾਰਾਜ ਹੁਣ ਤੁਸੀਂ ਚਲਾਓ ਤੀਰ ਨੀਤੀ ਦੇ ਮੁਤਾਬਕ ਹੁਣ ਮੈਨੂੰ ਤੁਹਾਨੂੰ ਮੌਕਾ ਦੇਣਾ ਪਏਗਾ ਚਲਾਓ ਤੁਸੀਂ ਤੇ ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਚ ਨਹੀਂ ਆਈ ਮਿੱਤਰਾ ਇੱਕ ਤੀਰ ਤੋਂ ਹੋਰ ਚਲਾ ਲੈ ਇਹਨਾਂ ਬੋਲਾਂ ਨੂੰ ਜਦ ਮੈਂ ਪੜਿਆ ਹੈ ਨਾ ਜਿਗਰਾ ਇਹ ਨਾਮ ਬਰਵਾਸ਼ ਦਾ ਮਾਦਾ ਕੋੜੇ ਬੋਲ ਵੀ ਸਹਾਰੀ ਜਾ ਰਹੇ ਨੇ ਔਰ ਤੀਰ ਉਹ ਚਲਾ ਰਿਹਾ ਤਾਂ ਵੀ ਸ਼ਾਂਤ ਹੋਈ ਤਾਂ ਵੀ ਸ਼ਾਂਤ ਹੋ ਇਹ ਕਹਿਣ ਮਾਤਰ ਗੱਲਾਂ ਨਹੀਂ ਗਹਿਰਾਈ 'ਚ ਜਾਓਗੇ ਅਨਹੋਣੀ ਘਟਨਾ ਲੱਗਦੀ ਜਦ ਸਤਗੁਰ ਨੇ ਕਿਹਾ ਜੇ ਵੀ ਫਕੀਰ ਉਹਦੀ ਫਕੀਰੀ ਜੋਸ਼ ਦੇ 'ਚ ਨਹੀਂ ਆਈ ਤੂੰ ਇੱਕ ਤੀਰ ਹੋਰ ਚਲਾ ਦੇ ਹਰੀ ਚੰਦ ਹੁਣ ਸੋਚਦਾ ਦੋ ਤੀਰ ਮੇਰੇ ਖਤਾ ਚਲੇਗੇ ਤੇ ਤੀਸਰਾ ਥੋੜੀ ਖਦਾ ਜਾਣਾ ਹੈ ਇਹ ਜਾਣ ਜਾਣ ਕੇ ਮੈਨੂੰ ਮੌਕਾ ਦੇ ਰਹੇ ਨੇ ਇਹ ਬਿਲਕੁਲ ਕੁਝ ਨਹੀਂ ਜਾਣਦੇ ਅਦਕੀ ਯੋਜਨਾ ਚਲਾਕੀ ਕੀਤੀ ਸਤਗੁਰ ਦੀ ਜਿਹੜਾ ਕਮਰ ਕਸਾ ਸੀ ਨਾ ਉਹਦਾ ਨਿਸ਼ਾਨਾ ਬਣਾਇਆ ਥੱਲੇ ਮਹਾਰਾਜ ਨੇ ਇੱਕ ਚਮੜੇ ਦੀ ਪੇਟੀ ਬੰਨੀ ਹੋਈ ਸੀ ਉੱਪਰ ਕਮਰ ਕਸਾ ਕਪੜੇ ਦਾ ਸੀ ਰੇਸ਼ਮੀ ਕਪੜੇ ਦਾ ਸੂਰਬੀਰ ਘੋੜੇ ਦੀ ਜਦ ਅਸਵਾਰੀ ਕਰਦੇ ਨੇ ਤੇ ਘੋੜੇ ਦੀ ਅਸਵਾਰੀ ਦੇ ਸਰੀਰ ਹਿੱਲਦਾ ਬਹੁਤ ਸਰੀਰ ਦੇ ਅੰਦਰ ਦੇ ਆਜ਼ਾਦਦਰਦਰ ਨਾ ਹੋ ਜਾਣ ਤੋਂ ਕਮਰ ਕਸਾ ਬੰਨਣਾ ਪੈਂਦਾ। ਸਤਗੁਰ ਨੇ ਪੇਟੀ ਬੰਨ੍ਹਣੀ ਹੋਈ ਸੀ ਚਮੜੇ ਦੀ। ਉਹਦੇ ਉੱਪਰ ਕਮਰ ਕਸਾ ਕੀਤਾ ਹੋਇਆ ਸੀ ਰੇਸ਼ਮੀ ਕਪੜੇ ਦਾ। ਉਹਨੇ ਪੇਟੀ ਦਾ ਨਿਸ਼ਾਨਾ ਬਣਾਇਆ। ਭਈ ਪਹਿਲੀ ਦਫਾ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ। ਉਹ ਤੀਰ ਉੱਪਰ ਉੱਠ ਕੇ ਕੰਨ ਦੇ ਕੋਲ ਲੰਘ ਗਿਆ। ਉਸ ਤੋਂ ਪਹਿਲੇ ਘੋੜੇ ਦਾ ਨਿਸ਼ਾਨਾ ਬਣਾਇਆ ਉਹ ਤੀਰ ਸਤਗੁਰ ਦੇ ਸਿਰ ਦੇ ਉੱਪਰ ਉਲੰਘੇ ਫਿਰ ਉੱਤੇ ਤੱਕ ਜਾਂਦਾ ਜਾਂਦਾ ਉੱਚਾ ਹੋ ਜਾਂਦਾ ਅਦਕੀ ਉਹਨੇ ਮਹਾਰਾਜ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ ਮਹਾਰਾਜ ਐਂਜ ਲਿਖਦੇ ਨੇ ਤੀਤੀਏ ਤੀਰ ਮਾਰਿਓ ਸੋ ਪੇਟੀ ਮਝਾਰੰ ਵਿਦਯੰਗ ਚਿਲਕ ਤੰਗ ਦਵਾਲ ਪਾਰੰ ਪਧਾਰੰ ਚਿਲਕਤੰ ਰੇਸ਼ਮੀ ਕਪੜਾ ਉਹ تیر ਨਿਸ਼ਾਣੇ ਤੇ ਲਗਿਆ ਮਹਾਰਾਜ ਇਹ ਕਹਿੰਦੇ ਉਹ ਜਿਹੜਾ ਕਮਰ ਕੱਸਾ ਸੀ ਸਾਡਾ ਉਹ ਵਿਨੇ ਆ ਗਿਆ ਥੱਲੇ ਜਿਹੜੀ ਅਸੀਂ ਪੇਟੀ ਚਮੜੇ ਦੀ ਪਹਿਨੀ ਹੋਈ ਸੀ ਉਹਨੂੰ ਵੀ ਉਸਨੇ ਵਿਨੇ ਆ ਚੁਭੀ ਚੁੰਚ ਚਰਮੰ ਕਛੂ ਘਾਇ ਨਾ ਆਇਓ ਕਲੇ ਕਹ ਵਲੰਗ ਜਾਨ ਦਾ ਸੰਗ ਬਚਾਇਆ ਇਤਨੀ ਜੀ ਚੁੰਜ ਸਾਡੇ ਪੇਟ ਨੂੰ ਜ਼ਰੂਰ ਲੱਗੇ ਕਮਰ ਕਸੇ ਨੂੰ ਵਨ ਗਈ ਪੇਟੀ ਨੂੰ ਵੀ ਵਨ ਗਈ ਉਹ ਤੀਰ ਦੀ ਨੋਕ ਥੋੜੀ ਜੀਆਂ ਨੋਕ ਸਾਡੇ ਪੇਟ ਦੀ ਉੱਪਰ ਦੀ ਚਮੜੀ ਨੂੰ ਲੱਗੇ ਥੋੜੀ ਜੀਆਂ ਚਮੜੀ ਇੱਕ ਪਾਸੇ ਹੋਈ ਹਲਕੀ ਜੀਆਂ ਖੂਨ ਦੀ ਧਾਰਾ ਵਗੇ ਜੋ ਵੀ ਚੁੰਚ ਚਰਮੰ ਕਛੂ ਭਾਇ ਨ ਆਇਓ ਕੋਈ ਵਿਸ਼ੇਸ਼ ਤਰ੍ਹਾਂ ਦਾ ਸਾਨੂੰ ਜ਼ਖਮ ਨਹੀਂ ਆਇਆ ਕਲੇ ਕਾਵਨੰ ਜਾਨ ਦਾ ਸੰਗ ਬਚਾਇੰ ਜਦ ਉਹ ਚੁੰਝ ਥੋੜੀ ਜਿਹੀ ਲੱਗੀ ਤੋਂ ਮਹਾਰਾਜ ਕਹਿੰਦੇ ਨੇ ਹਰੀ ਚੰਦ ਸੁਣ ਜਬੈ ਬਾਣ ਲਾਗਿਓ ਤਬੈ ਰੋਸ ਜਾਗ ਹੁਣ ਫਕੀਰ ਦੀ ਫਕੀਰੀ ਰੋਸੇ ਚਾਗੇ ਹੁਣ ਤੂੰ ਜੇ ਰੱਬ ਦਾ ਵਾਸਤਾ ਵੀ ਪਾਵੇਂ ਗੋਬਿੰਦ ਸਿੰਘ ਦਾ ਤੀਰ ਨਹੀਂ ਰੁਕੇਗਾ ਨਹੀਂ ਰੁਕੇ ਹੁਣ ਫਕੀਰ ਦੀ ਫਕੀਰੀ ਜੋਸ਼ ਚ ਚਾਲੀ ਮਹਾਰਾਜ ਨੇ ਇੱਕਦਮ ਬੱਥੇ ਚੋਂ ਤੀਰ ਕੱਢਿਆ ਐਸਾ ਖਿੱਚ ਕੇ ਉਸਨੇ ਉਹਨਾਂ ਨੇ ਨਿਸ਼ਾਨਾ ਮਾਰਿਆ ਐਥੇ ਨੱਕ ਦੇ ਕੋਲ ਲੱਗਿਆ ਕਿ ਨੱਕ ਦੇ ਉੱਤੇ ਕੁਝ ਪਹਿਨੇਆ ਨਹੀਂ ਸੀ ਬਾਕੀ ਦੇ ਸਾਰਾ ਲੋਹੇ ਨਾਲ ਢਕੇ ਹੋਇਆ ਸੀ ਸਿਰ ਵੀ ਨਿਆਂ ਗਏ ਕੋੜੇ ਤੋਂ ਥੱਲੇ ਜਾ ਡ ਗਏ ਜਬੇ ਬਾਣ ਲਾਗਿਓ ਤਵੇ ਰੋ ਸ ਜਾਗਿਓ ਘਰੇਲੇ ਕਮਾਨੰ ਹਣੰਗ ਬਾਣ ਦਾਣੰ ਹਰੀ ਚੰਦ ਮਾਰੇ ਸੋ ਜੋਧਾਲੇ ਤਾਰੇ ਜੈਸੇ ਹਰੀ ਚੰਦ ਨੂੰ ਤੀਰ ਲਗਿਆ ਥੱਲੇ ਗਿਰਿਆ ਉਹਦੇ ਜਿਤਨੇ ਯੋਧੇ ਸਨ ਭਜ ਪਏ ਦਸਪੇ ਵੇ ਸਾਡਾ ਸੈਨਾਪਤੀ ਮਾਰੇ ਗਿਆ ਤੇ ਹਰੀ ਚੰਦ ਨੂੰ ਖਾਬੋ ਖਿਆਲ ਵਿੱਚ ਵੀ ਨਹੀਂ ਸੀ ਇਸ ਤਰ੍ਹਾਂ ਦਾ ਘਟਨਾ ਹੋ ਸਕਦੀ ਹਰੀ ਚੰਦ ਮਾਰੇ ਸੋ ਜੋਧਾਨਿਤਾਰੇ ਸਵੇ ਬੀਰ ਧਾਏ ਸਰੋਗੰਗ ਚਲਾਏ ਜਦ ਸਾਰੇ ਨਸ ਭੈ ਮਹਾਰਾਜ ਕਹਿੰਦੇ ਸੀ ਤੇ تیرਾਂ ਦੀ ਬਾਰਿਸ਼ ਹੀ ਚਲਾ ਦਿੱਤੀ ਹਰੀ ਚੰਦ ਹੋਣੇ ਬਾਰਿਸ਼ ਤੂੰ ਰੋਕ ਜਿੰਨੀ ਰੋਕ ਸਕਦਾ ਫਕੀਰ ਜੋਸ਼ ਦੇ ਚਾਹੇ ਫਕੀਰ ਦੀ ਫਕੀਰੀ ਹੁਣ ਬੇਰਸ ਦੇ ਚੱਲ ਗਈ ਹੈ ਲੇਕਿਨ ਜਦ ਵੀ ਕੋਈ ਇਤਿਹਾਸ ਦਾ ਪਰਚੋਲੀਆ ਬਚਿੱਤਰ ਨਾਟਕ ਪੜਦਾ ਹੈ ਕਿਸੇ ਵੀ ਜਾਣੇ ਦੁਸ਼ਮਣ ਨੂੰ ਤਿੰਨ ਦਫਾ ਮੌਕਾ ਦੇਣਾ ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਅੱਜ ਤੱਕ ਮੈਂ ਜਾਨੇ ਜੰਗ ਦੇ ਚ ਕਦੀ ਕਿਸੇ ਨੇ ਇਹ ਮੌਕਾ ਨਹੀਂ ਦਿੱਤਾ ਇਹ ਪਹਿਲਾ ਸੂਰਬੀਰ ਤਸਵੀਰਾਂ ਸੀ ਮਸਕੀਨ ਜੱਦੀ ਆਪਾਂ ਖਤਾ ਦੇਖੀ ਬਹੁਤ ਹੀ ਸ਼ਾਨਦਾਰ ਸੀ ਬਹੁਤ ਹੀ ਵਧੀਆ ਸੀ ਤੁਹਾਨੂੰ ਕਿਸਨ ਲੱਗੀ ਕਮੈਂਟਸ ਕਰਕੇ ਨਹੀਂ ਲਾਜ਼ਮੀ ਕਰਿਓ ਤਨਾ ਘਟੇ ਸਕਿਆ